ਸਤਿ ਸ੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਹੁਣੇ ਹੁਣੇ ਇੱਕ ਵੀਡੀਓ ਦੇਖੀ ਜਿਸ ਤੋਂ ਆਪਣੀ ਤੁੱਛ ਬੁੱਧੀ ਮੁਤਾਬਕ ਮੈਂ ਗੱਲ ਕਰ ਰਿਹਾ ਸੀ ਪ੍ਰਵਾਸੀ ਮਜ਼ਦੂਰਾਂ ਅਤੇ ਪੰਜਾਬ ਵਾਸੀਆਂ ਦੇ ਵਿੱਚ ਵਿਚਾਲੇ ਵਾਲੀ। ਦੇਖਣ ਨੂੰ ਕੀ ਮਿਲਦਾ ਹੈ ਕਿ ਵੀ ਇਹ ਲੋਕ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਆਪਣੇ ਆਪਣੇ ਚੁੱਲ੍ਹੇ ਬਣਾਉਣ ਅਤੇ ਉਹਨਾਂ ਨੂੰ ਚਲਾਉਣ ਵਾਸਤੇ ਪੰਜਾਬ ਦੇ ਵਿੱਚ ਆਏ ਸਨ। ਪਰ ਦੂਸਰੇ ਪਾਸੇ ਦੇਖੋ ਜਿਹੜਾ ਟਕਰਾਅ ਹੋ ਰਿਹਾ ਵੀਡੀਓ ਦੇ ਵਿੱਚ, ਇਸ ਤਰ੍ਹਾਂ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਇੱਕ ਮੀਡੀਆ ਕਰਮੀ ਦੇ ਵੀ ਮਤਲਬ ਉਹ ਗਲ ਪੈ ਰਹੇ ਆ। ਮੀਡੀਆ ਕਰਮੀ ਦਾ ਔਜ਼ਾਰ ਜਿਹੜਾ ਯਾਨੀ ਕਿ ਲਾਇਸੈਂਸ ਉਹਨਾਂ ਦਾ ਮਾਈਕ ਖੋਹਣ ਤੱਕ ਦੀ ਨੌਬਤ ਆਈ, ਇਹ ਜਿਹੜੀ ਮੰਡੀ ਦੇ ਵਿੱਚ ਗੱਲ ਕਰ ਰਿਹਾ ਹੈ ਭਾਈ ਸਾਹਿਬ, ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ। ਅੱਛਾ, ਦੂਸਰੇ ਪਾਸੇ ਆਈ ਇਹ ਗੱਲ ਵੀ ਅਜਿਹੇ ਜਿਹੜੇ ਲੋਕ ਮੰਦਬੁੱਧੀ ਆ, ਪ੍ਰਵਾਸੀ ਮਜ਼ਦੂਰ ਆ ਜਿਹੜੇ, ਇਹ ਸਾਰੇ ਇੱਕੋ ਜਿਹੇ ਨਹੀਂ ਹੈਗੇ, ਪਰ ਜਿਹੜੇ ਇੱਕਾ ਦੁੱਕਾ ਹੈਗੇ ਆ ਉਹਨਾਂ ਦੀ ਨਲਾਇਕਾਂ ਦੀ ਵਜ੍ਹਾ ਕਰਕੇ ਅੱਜ ਪੂਰੇ ਪ੍ਰਵਾਸੀ ਮਜ਼ਦੂਰਾਂ ਨੂੰ ਜਿਹੜੀ ਇਹ ਵੱਡੀ ਸਮੱਸਿਆ ਆ ਰਹੀ ਹੈ ਵੀ ਸੂਬੇ ਦੇ ਵਿੱਚੋਂ ਬਾਹਰ ਕੱਢਣ ਦੀ। ਜੇਕਰ ਜੇ ਇਹ ਇਸ ਤਰ੍ਹਾਂ ਕਰਦੇ ਹੁਣ ਮੰਨ ਲਓ ਜਿੰਨੀ ਕੁ ਇਹਨੇ ਮੀਡੀਆ ਕਰਮੀ ਨਾਲ ਗੱਲ ਕੀਤੀ, ਜੇ ਇਸੇ ਵੇਲੇ ਇਹਦੇ ਤੇ ਐਕਸ਼ਨ ਹੋਵੇ ਤੇ ਇਸ ਤੋਂ ਅੱਗੇ ਜਿਹੜੀ ਸਾਰੀ ਮੰਡੀ ਦੇ ਵਿੱਚ ਕੋਈ ਆਪੇ ਮਜ਼ਦੂਰ ਜਿਹੜਾ ਇਸ ਤਰ੍ਹਾਂ ਦੇ ਐਕਸ਼ਨ 'ਚ ਮੂਡ 'ਚ ਨਾ ਆਵੇ ਤੇ ਰੋਕਥਾਮ ਹੋ ਜੇ। ਸੋ ਸਰਕਾਰ ਤਾਂ ਕਾਰਵਾਈ ਉਦੋਂ ਕਰਦੀ ਜਦੋਂ ਕਿਸੇ ਦਾ ਮਾਰ ਖਪਾ ਦਿੰਦੇ ਆ, ਉਹਨੂੰ ਮੁੜ ਕੇ ਕੀ ਮਿਲੇ ਇਨਸਾਫ ਦੇ ਕਾਨੂੰਨ ਤੋਂ, ਉਹਨੇ ਕੀ ਲੈਣਾ। ਨਿੰਦਾ ਕਰਦੇ ਬੱਚੇ ਦੀ ਡੈਥ ਹੋ ਗਈ, ਇਹਨਾਂ ਨੇ ਕਰ ਦਿੱਤੀ। ਅੱਛਾ, ਹੁਣ ਭਾਵੇਂ ਭਈਆ ਫਾਹੇ ਲੱਗ ਜਾਣ, ਸਰਕਾਰ ਕਾਨੂੰਨ ਕੁਛ ਕਰੇ, ਖਸਮਾਂ ਨੂੰ ਖਾਵੇ, ਪਰ ਉਹ ਜਿਹੜਾ ਬੱਚਾ ਗਿਆ, ਪਰਿਵਾਰ ਦੁਖੀ, ਉਹਨਾਂ ਦੀ ਜਿਹੜੀ ਆਤਮਾ ਹੈ ਉਹ ਦੁੱਖ ਦਰਦ ਆ ਉਹਨਾਂ ਦੇ, ਉਹ ਕੌਣ ਵੰਡਾ ਸਕਦਾ ਹੈ? ਇਹ ਪੂਰੀ ਤਰ੍ਹਾਂ ਇਹ ਪ੍ਰਕਿਰਿਆ ਸਹੀ ਨਹੀਂ ਹੈਗੀ। ਪੰਜਾਬ ਸਰਕਾਰ ਅਤੇ ਜਿਹੜੀ ਪੰਜਾਬ ਪੁਲਿਸ ਆ ਨਾ, ਪੂਰੀ ਤਰ੍ਹਾਂ ਬਣਦੇ ਅਧਿਕਾਰਾਂ ਵੱਲੇ ਧਿਆਨ ਦੇਵੇ। ਜੇਕਰ ਇਸ ਬੰਦੇ ਦੀ ਅੱਜ ਇਸ ਤਰ੍ਹਾਂ ਨਹੀਂ ਜਿਹੜਾ ਮੀਡੀਆ ਦੇ ਗਲ ਪੈਂਦਾ ਹੈ, ਤੇ ਆਮ ਪਬਲਿਕ ਦੀ ਇੱਥੇ ਦੱਸੋ ਵੀ ਕੀ ਦੁਰਦਸ਼ਾ ਰਹਿਣ ਦੇਣਗੇ ਲੋਕ। ਇਹ ਤੁਰੰਤ ਇਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ। ਪੂਰੀ ਵੀਡੀਓ ਸੁਣ ਕੇ ਸੰਬੰਧਿਤ ਥਾਣਾ ਜਿਹੜਾ ਉਹ ਕਾਰਵਾਈ ਹੋਣੀ ਚਾਹੀਦੀ ਆ, ਤੇ ਜੇਕਰ ਨਹੀਂ ਹੁੰਦੀ ਤਾਂ ਮੈਂ ਪੱਤਰਕਾਰ ਵੀਰ ਨੂੰ ਵੀ ਕਹੂੰਗਾ ਵੀ ਇਸ ਦੇ ਖਿਲਾਫ ਐਪਲੀਕੇਸ਼ਨ ਲਿਖ ਕੇ ਦਿਓ। ਜੇਕਰ ਕਾਰਵਾਈ ਨਹੀਂ ਹੁੰਦੀ, ਜਿੰਨਾ ਵੀ ਮੀਡੀਆ ਹੈਗਾ ਸਾਰੇ ਤੇਰੇ ਨਾਲ ਹੋਵਾਂਗੇ। ਅੱਜ ਇਸ ਤਰ੍ਹਾਂ ਇਹ ਪ੍ਰਵਾਸੀ ਲੋਕ ਕਰ ਰਹੇ ਆ, ਕੱਲ੍ਹ ਨੂੰ ਇਹ ਕਵਰੇਜ ਵੀ ਨਹੀਂ ਕਰਨ ਦਿੰਦੇ, ਕੋਈ ਦੁੱਖ ਤਕਲੀਫ ਵੀ ਕਿਸੇ ਦੀ ਨਹੀਂ ਉਜਾਗਰ ਕਰਨ ਦਿੰਦੇ, ਤੇ ਕੱਲ੍ਹ ਫਿਰ ਰਹਿ ਵੀ ਕੀ ਗਿਆ? ਮੀਡੀਆ ਵੀ ਗੁਲਾਮ ਬਣਾਤਾ ਕੇਂਦਰ ਸਰਕਾਰ ਨੇ, ਤੇ ਪੰਜਾਬ ਸਰਕਾਰ ਵੀ ਅੱਖ ਨਹੀਂ ਪੜਦੀ, ਪੰਜਾਬ ਪੁਲਿਸ ਵੀ ਕੁਛ ਨਹੀਂ ਕਰਦੀ, ਤੇ ਫਿਰ ਬਾਕੀ ਪਬਲਿਕ ਦਾ ਕੀ ਰਹਿ ਗਿਆ? ਰਾਜ ਤਾਂ ਫਿਰ ਹੋ ਗਿਆ ਭਈਆਂ ਦਾ ਫਿਰ।
ਫਿਰ ਸਮੱਸਿਆ ਤਾਂ ਉੱਥੇ ਹੀ ਖੜੀ ਆ ਗਈ ਨਾ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਇਹ ਤੁਰੰਤ ਇਹਦੇ ਭਈਏ ਤੇ ਕਾਰਵਾਈ ਹੋਣੀ ਚਾਹੀਦੀ, ਜਿਹੜਾ ਕਿ ਮੀਡੀਆ ਦੇ ਨਾਲ ਦੁਰਵਿਵਹਾਰ ਕਰਦਾ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਉਸ ਜ਼ਿਲ੍ਹੇ ਦਾ ਐਸਐਸਪੀ ਜਿਹੜਾ ਉਹ ਵਿਸ਼ੇਸ਼ ਧਿਆਨ ਦੇਵੇ। ਜੇਕਰ ਕਾਰਵਾਈ ਨਹੀਂ ਹੁੰਦੀ, ਪੱਤਰਕਾਰ ਵੀ ਕਾਨੂੰਨੀ ਕਾਰਵਾਈ ਕਰਨ ਲਈ ਇਸ ਪ੍ਰਵਾਸੀ ਤੇ ਐਕਸ਼ਨ ਕਰੇ। ਜਿਸ ਹਿਸਾਬ ਦੇ ਨਾਲ ਇਹ ਮੀਡੀਆ ਨਾਲ ਵਰਤਾਓ ਕਰ ਰਿਹਾ, ਜੇ ਉਹ ਉਸ ਨਾਲ ਸੰਬੰਧਿਤ ਇਸ ਪ੍ਰਵਾਸੀ ਤੇ ਕਾਰਵਾਈ ਨਹੀਂ ਹੁੰਦੀ, ਤਾਂ ਫਿਰ ਸਾਰਾ ਮੀਡੀਆ ਨਾਲ ਜਿਵੇਂ ਵੀ ਹੁੰਦਾ ਉਸ ਤਰ੍ਹਾਂ ਵੀ ਇਨਸਾਫ ਜਿਹੜਾ ਉਹ ਲਿਆ ਜਾਊਗਾ।
ਤੂੰ ਨੰਗਾ ਹੋ ਜਾ ਨਾ। ਪਰੇ ਹੋ। ਗੱਲ ਲੌੜਾ।
क्या हो गया लंगा? माल तू नहीं
ਪਰੇ ਹੋ ਗਿਆ।
वीडियो बना।
ਆ ਦੇਖੋ, ਆ ਦੇਖੋ, ਬਦਮਾਸ਼ੀ ਦੇਖੋ। हमारा काम है वीडियो बनाना। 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 तू कौन होता? तू कौन होता? तू कौन होता है एक पत्रकार? तू कौन होता पत्रकार को ਹੱਥੇ ਪਾਣੇ ਵਾਲਾ? तुम कौन? ਆ ਦੇਖੋ ਪ੍ਰਵਾਸੀ ਹੱਥੀਂ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ, ਆ ਦੇਖੋ ਪ੍ਰਵਾਸੀ ਹੱਥੀਂ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਹੱਥੀਂ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ। ਆ ਦੇਖੋ ਪ੍ਰਵਾਸੀ ਹੱਥੀਂ ਪੈਂਦੇ ਪਏ ਆ। ਆ ਦੇਖੋ, ਆ ਦੇਖੋ, ਆ ਦੇਖੋ ਪ੍ਰਵਾਸੀ ਹੱਥੀਂ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੀਂ ਪੈਂਦੇ ਪਏ ਆ। ਇੱਕ ਪੱਤਰਕਾਰ ਦੇ ਹੱਥੀਂ ਪੈਂਦੇ ਪਏ ਆ। ਪੱਤਰਕਾਰ ਦੇ ਹੱਥੀਂ ਪੈਂਦੇ ਪਏ ਆ। ਸਾਰੀ ਮੰਡੀ ਚੁੱਕੀ। ਤੇਰਾ ਮਾਲ ਕਿਉਂ ਨਹੀਂ ਚੁੱਕਿਆ? ਤੇਰਾ ਮਾਲ ਪਿਆ, ਕਿਉਂ ਨਹੀਂ ਚੁੱਕਿਆ? ਤੇਰਾ ਮਾਲ ਕਿਉਂ ਨਹੀਂ ਚੁੱਕਿਆ? ਨੰਗਾ ਹੋ ਕੇ ਦਿਖਾ ਰਹਾ ਹੈ, ਨੰਗਾ ਹੋ ਕੇ ਦਿਖਾ ਰਹਾ ਹੈ। ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰਾ ਸਾਰੀ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਕਿ ਪ੍ਰਵਾਸੀ ਜਿਹੜੇ ਕਿ ਜਲੰਧਰ ਸ਼ਹਿਰ ਸਬਜ਼ੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ, ਇੱਕ ਪੱਤਰਕਾਰ ਦੇ ਹੱਥੀਂ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋਹ ਕੇ ਲੈ ਗਏ, ਹੱਥੀਂ ਵੀ ਪੈਂਦੇ ਆ, ਬਦਮਾਸ਼ੀ ਵੀ ਕਰਦੇ ਆ। ਸਾਰਾ ਮਾਲ ਚੁੱਕ ਲਿਆ, ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿਲੀ ਭਗਤ ਕਰਕੇ। ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਸੁਣਦੀਆਂ ਸਾਰੀਆਂ, ਇਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਬਿਲਕੁਲ ਜਿੰਨੇ ਵੀ ਬੰਦੇ ਹਨ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ, ਇਹਨਾਂ ਕੋਲ ਕੋਈ ਆਧਾਰ ਕਾਰਡ, ਵੋਟਰ ਕਾਰਡ ਜਿਹੜਾ ਕਿ ਨਹੀਂ ਹੈ ਇਹਨਾਂ ਕੋਲ, ਉਹ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ, ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਹੋਇਆ ਇਹਨਾਂ ਨੇ। ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨੇ ਸਾਂਭੀ ਹੋਈ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ, ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ।
ਹਾਂਜੀ। 5 ਸਾਲ ਦਾ ਸੀਗਾ ਤੇ ਲੋਕਾਂ ਨੇ ਇੱਕ ਮੁੱਦਾ ਚੱਕਿਆ ਵਾ। ਦੇਖੋ, ਆਪਣੇ ਬੰਦੇ ਵੀ ਸਿੱਖ ਭਾਈਚਾਰਾ ਆਪਣੇ ਨਾਲ ਆ, ਅਸੀਂ ਸਾਰੇ ਇਕੱਠੇ। ਅਸਾਮ 'ਚ ਵੀ ਬੈਠੇ ਆ, ਬੰਬੇ 'ਚ ਵੀ ਬੈਠੇ ਆ, ਫੈਕਟਰੀਆਂ ਵੀ ਲਾਈ ਬੈਠੇ ਆ ਉੱਥੇ, ਪੱਤੀ ਦਾ ਕੰਮ ਆ ਸਾਰਾ, ਸਾਰੇ ਸਿੱਖਾਂ ਦਾ। ਉੱਥੇ ਕੋਈ ਗਲਤ ਕੰਮ ਹੋ ਜਾਂਦਾ ਤਾਂ ਉੱਥੇ ਆਪਣੇ ਲੋਕਾਂ ਨੂੰ, ਸਿੱਖਾਂ ਨੂੰ ਇਹ ਥੋੜ੍ਹੀ ਕਹਿਣਗੇ ਵੀ ਤੁਸੀਂ ਬਾਹਰ ਭੱਜੋ।
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਕੋਈ ਗਲਤ ਕੰਮ ਕਰਦਾ, ਭਾਵੇਂ ਉਹ ਭਈਆ, ਭਾਵੇਂ ਕੋਈ ਵੀ ਹੈ, ਉਹਨੂੰ ਸਰਕਾਰ, ਪ੍ਰਸ਼ਾਸਨ ਉਹਨੂੰ ਸਜ਼ਾ ਦਿੰਦਾ, ਉਹ ਸਜ਼ਾ ਦੇ ਹੱਕਦਾਰ ਰਹੂਗਾ। ਜੇ ਉਹਨੂੰ ਸਜ਼ਾ ਮਿਲਦੀ ਰਹੂਗੀ ਤਾਂ ਆਪੇ ਆਪਦੀਆਂ ਗਲਤੀਆਂ ਦਾ ਸੁਧਾਰ ਕਰਨਗੇ।
ਤੇ ਇਸ ਵਾਸਤੇ ਪੁੱਛਦੇ ਵੀ ਕੀ ਨੁਕਸਾਨ ਕੀ ਆ, ਜੇਕਰ ਮੰਨ ਲਓ ਕਿ ਪੰਜਾਬ ਦੇ ਲੋਕ ਇਸ ਅੜੀ ਨੂੰ ਪੂਰਾ ਕਰ ਦਿੰਦੇ ਆ, ਪੁਗਾ ਦਿੰਦੇ ਆ, ਇਹਦਾ ਆਉਣ ਵਾਲੇ ਸਮਾਂ ਦੇ ਵਿੱਚ ਪੰਜਾਬ ਦੇ ਵਿਕਾਸ ਤੇ ਕੀ ਅਸਰ ਪਊ?
ਇਹਦਾ ਨੁਕਸਾਨ ਦੇਖੋ ਕੀ ਹੋਣਾ ਆਪਣੇ ਤੇ। ਜਿਹੜਾ ਜਿੰਨਾ ਭਈਆਚਾਰਾ ਜੀ, ਇਹ ਸਾਰਾ ਤੁਸੀਂ ਸਬਜ਼ੀ ਦਾ ਲਾ ਲਓ, ਜੱਟ ਲੋਕ ਜਿਹੜੇ ਆਪਣੇ ਇੱਧਰ ਹੈਗੇ ਆ, ਸਿੱਖ ਲੋਕ ਆ, ਆਪਣੇ ਭਰਾ, ਉਹ ਇਕੱਲਾ ਝੋਨਾ ਤੇ ਕਣਕ ਤੇ ਨਰਮੇ ਦਾ ਕੰਮ ਕਰ ਸਕਦੇ ਆ। ਜਿਹੜੀਆਂ ਇਹ ਜਿੰਨੇ ਭਈਏ ਆ, ਇਹ ਸਬਜ਼ੀਆਂ ਹੋ ਗਈਆਂ, ਹੋਰ ਕਿਸੇ ਤਰ੍ਹਾਂ ਦਾ ਵੀ ਹਨੇਰੇ ਸਵੇਰੇ ਜੋ ਕੰਮ ਕਰਨੇ ਤੇ ਆਪਦੀ ਜ਼ਿੰਮੇਵਾਰੀ ਲੈ ਕੇ ਕੰਮ ਕਰਦੇ, ਸੀਰੀ ਵੀ ਲੱਗਦੇ ਆ, ਜੱਟਾਂ ਦਾ ਗੋਹਾ ਕੂੜਾ ਵੀ ਸੁੱਟਦੇ। ਇਹ ਕੰਮ ਕੌਣ ਕਰ ਲੂ? ਇਹ ਭਈਆਂ ਨੇ ਕਰਨਾ। ਭਈਆਂ ਦੇ ਬਸ ਜੇ ਅੱਜ ਵੇਖੋ ਰੀਲ ਆ, ਰੀਲ ਚੜ੍ਹ ਗਈ ਵੀ ਆਪਾਂ ਜੀ ਇਹਨਾਂ ਨੂੰ ਭਜਾਓ, ਪੰਜਾਬ ਬਚਾਓ। ਇਹਦਾ ਕੋਈ ਨਹੀਂ, ਮਨ ਨਾਲ ਸੋਚਣ, ਠੰਡੇ ਮਤੇ ਨਾਲ ਸਾਰੇ ਸੋਚਣ, ਇਹਦਾ ਫੈਸਲਾ ਇੱਥੇ ਹੱਲ ਹੋ ਸਕਦਾ। ਇਹਨਾਂ ਨੂੰ ਭਜਾਉਣ ਨਾਲ ਆਪਾਂ ਨੂੰ ਨੁਕਸਾਨ ਆ ਪੰਜਾਬ ਦਾ।
ਉਹ ਕਿਸ ਤਰ੍ਹਾਂ?
ਦੇਖੋ, ਨੁਕਸਾਨ ਹੈ ਇਹੀ ਵੀ ਜਦੋਂ ਕੋਈ ਕੰਮ ਕੌਣ ਕਰੂਗਾ ਜੀ? ਭਾਈ ਇਹ ਤਾਂ ਤੁਹਾਨੂੰ ਪਤਾ ਵੀ ਗਰਮੀ 'ਚ ਵੀ ਇਹ ਬਾਹਰੋਂ ਆਏ ਆ, ਇੱਕ ਕਮਰੇ 'ਚ ਪੰਜ ਪੰਜ ਰਹਿ ਲੈਂਦੇ, ਆਪਣੇ ਬੰਦੇ ਪੰਜ ਪੰਜ ਰਹਿ ਲੈਣਗੇ? ਨਹੀਂ ਰਹਿ ਸਕਦੇ। ਇਹਨਾਂ ਨੇ ਘੱਟ ਖਰਚੇ ਦੇ ਵਿੱਚ ਕੰਮ ਕਰਨਾ, ਘੱਟ ਪੈਸਿਆਂ 'ਚ ਕੰਮ ਕਰਨਾ।